ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਆ ਜੀ, ਤਿੰਨੇ ਹੀ ਗੱਭਣ ਆ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ ਜੀ। ਤੇ ਇੱਕ ਬਿਲਕੁਲ ਤਾਜ਼ਾ ਸੂਇਆ ਨਗ ਆ, ਚਾਰ ਨਗ ਆ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
8360606865।
ਠੀਕ ਹੈ ਵੀਰੇ, ਤਿੰਨ ਨਗ ਆ ਜੀ।
ਤਿੰਨ ਨਗ ਆ ਵੀਰੇ, ਗੱਭਣ ਇੱਕ ਸੂਈ ਵੀ ਆ।
ਇੱਕ ਸੂਈ ਵੀ ਹੈ ਜੀ। ਤੇ ਜਰਸੀ ਤੋਂ ਬਾਈ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦੇ?
ਇਹ ਵੀਰੇ ਦੂਜਾ ਸੂਆ ਸੂੰਦੀ ਆ।
ਸਮਾਂ ਕਿੰਨਾ ਕੁ ਲੈਂਦੀ?
ਸਮਾਂ ਬਸ 5-4 ਦਿਨ ਲਊਗੀ।
ਥਣਾ ਥੁਣਾ ਦੀ ਓਕੇ ਆ ਜੋ?
ਥਣਾ ਦੀ ਓਕੇ ਹੋਊ ਵੀਰੇ।
ਕਿੰਨਾ ਪਿਆ ਜੂ ਕਰਮ ਵਾਲੀ?
ਯਾਰ ਵੀਰੇ ਦੁੱਧ ਜਿਵੇਂ ਮਾਲਕਾਂ ਦਾ ਦੱਸਿਆ 16-17 ਕਿਲੋ, 15-16 ਮੰਨ ਕੇ ਲੈ ਜੇ, ਆਰਾਮ ਨਾਲ ਦੇ ਦੂ ਇਹਨਾਂ। ਵਜਨ ਬਹੁਤ ਆ ਵੈੜ ਦਾ, ਚੰਗੀ ਆ ਸਾਰਾ ਕੁ, ਹਾਂ ਵੀ ਆਪਣੀ ਇੱਧਰ ਲਿਆਏ ਨੇ ਹਿਮਾਚਲ ਵਾਲੀ ਨਿੱਕੀ ਜੀ ਜਰਸੀ, ਵੱਡੀ ਆ।
ਠੀਕ ਆ। ਬਾਕੀ ਚੰਗੀ ਜਰਸੀ ਆ, ਉਹ ਛੋਟੀ ਜਰਸੀ ਨਹੀਂ ਆਪਾਂ ਕਹਿ ਸਕਦੇ ਇਹਨੂੰ। ਇੱਧਰਲੇ ਉਹ ਮੰਨ ਲਓ ਬੱਕਰੀ ਜੀ ਨੀ ਗੀ ਇਹ।
ਹਾਂ ਵੀ ਛੋਟੀ ਨੀ ਗੀ।
ਤੋੜ ਕੇ ਦਿਖਾ ਦੀ ਵੀਰੇ।
ਹਾਂਜੀ,
ਇਹ ਵੀਰੇ ਚੰਗੀ ਜਰਸੀ ਆ, ਵਜਨ ਸਮੀ ਪਲੀ ਆ, ਕੋਈ ਆਏ ਨਹੀਂ ਬਈ ਘੱਟ ਸੇਵਾ ਵਾਲੇ ਘਰੋਂ ਆਈ ਆ, ਸਮੀ ਪਲੀ ਚੰਗੀ ਆ।
ਬਾਕੀ ਵਜਨ ਬਹੁਤ ਆ ਵੈੜ ਦਾ, ਐ ਲੱਸੀ ਫਿੱਕੀ ਨਹੀਂ। ਹਾਂ ਹਾਂਜੀ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਸੋਹਣਾ ਕੱਟ ਵਾਲਾ ਹਵਾਨਾ, ਚੰਗੀ ਜਰਸੀ ਕਹਿ ਸਕਦੇ ਆ। ਉਹ ਬਾਹਲੀ ਛੋਟੀ ਜਿਹੀ ਜਿਹੜੀ ਆਉਂਦੀ ਆ ਹਿਮਾਚਲ ਵਾਲੀ, ਬਾਈ ਕਹਿੰਦਾ ਉਹ ਚੀਜ਼ ਨੀ ਗੀ। ਬਾਕੀ ਦੁੱਧ 14-15 ਕਿਲੋ ਜੇ ਇਹਨੇ ਨਾ ਦਿੱਤਾ ਫਿਰ ਦੇਣਾ ਵੀ ਕਿਹਨੇ।
ਫਿਰ ਦੇਣਾ ਵੀ ਕਿਨੇ ਬਾਈ, ਵਜਨ ਬਹੁਤ ਆ ਵੈੜ ਦਾ
ਵਜਨ ਵਾਲੀ ਆ। ਓਏ ਦੁੱਧ ਵੀ ਇਹਦਾ 5 ਫੈਟ ਵਾਲਾ ਹੋਣਾ ਮੱਝਾਂ ਵਰਗਾ ਜਮਾ।
ਬਾਈ, ਹੋਊ ਇਹਨਾਂ। ਹਾਂ
ਥਣਾ ਦੀ, ਭਾਰ ਪਿੱਛੇ ਦੀ, ਠੰਡੀ ਸੀਲ ਦੀ ਫੁੱਲ ਗਾਰੰਟੀ ਆ।
ਥਣ ਵੀਰੇ ਸੋਹਣੇ ਵੀ ਆ, ਚਾਰੇ ਪੂਰੇ ਥਣ ਚ ਆਏ ਪੂਰੇ।
ਮੰਜੇ ਤੇ ਪਾਵੇ ਵਾਂਗੂ ਖੜੇ ਆ, ਕੋਈ ਆਏ ਨਹੀਂ ਬਈ ਕੋਈ ਜੁੜਦਾ, ਕੋਈ ਭਿੜਦਾ, ਕੋਈ ਛੋਟਾ, ਕੋਈ ਵੱਡਾ, ਸੋਹਣੇ ਸਾਈਜ਼ ਦਾ ਥਣ ਆ, ਚੰਗੀ ਜਰਸੀ ਆ ਬਈ।
ਹਾਂ ਹਾਂ
ਡਿਮਾਂਡ ਕਰਨੀ ਉਹ ਜਿਹੜੇ ਲੈਣੇ ਹੀ ਆ, ਯੈਸ ਤੇ ਨੋ ਜੀ ਜਮਾਂ ਹੀ।
ਤੇ ਬਾਈ ਜਿਵੇਂ ਲੋਕ ਜਰਸੀਆਂ ਦੇ ਮੁੱਲ ਕਰੀ ਜਾਂਦੇ 70 75 ਕਰੀ ਵੀ ਜਾਂਦੇ, ਤੈਨੂੰ ਪਤਾ ਆਪਾਂ ਹਾਂ ਨਾ 55,000 ਦੀ ਦੇ ਦੇਣੀ, ਆਫਰ ਹੀ ਆ।
ਆਫਰ ਹੀ ਆ, ਜਾਇਜ਼ ਡਿਮਾਂਡ ਆ ਜੀ। ਇਹ ਬਾਈ ਦੀ ਗੱਲ ਸਹੀ ਆ ਬਈ, ਐਵੇਂ ਆਪਾਂ ਕਹਿ ਦਈਏ 70 ਲੈਣਾ ਜੀ, 75 ਲੈਣਾ, 55,000 ਚੋਂ ਅੱਜ ਮਾਣ ਤਾਣ ਹੋ ਜਾਊਗਾ ਜੇ ਤਿਆਰ।
ਹਾਂਜੀ, ਛੋਟ ਛਾੜ ਕਰ ਦਿਆਂਗੇ, ਐਂ ਜੇ ਬਾਹਲਾ ਨਹੀਂ ਆਪਾਂ ਇਹ ਬਸ ਲੈਣ ਦੇਣ ਵਾਲੀ ਗੱਲ ਹੀ।
ਲੈਣ ਦੇਣ ਵਾਲੀ ਗੱਲ ਆ।
ਹਾਂਜੀ,
ਬਾਕੀ ਜਿੱਦੇ ਤਿਆਰ ਹੋ ਗਈ ਬਈ ਕਿਹਨੇ 55 ਦੀ ਦੇਣੀ ਆ।
ਫੇਰ ਵੀਰੇ 65,000 ਦੀ ਵੱਛੀ ਆ, ਨਾਰਮਲ ਵੇਚ ਸਕਦੇ ਆਪਾਂ।
ਉਹਦੇ ਤਾਂ 4 ਰੁਪਈਏ ਲਾਉਣ ਵਾਲੀ ਚੀਜ਼ ਆ।
ਹਾਂ 2 ਨੰਬਰ ਵੀਰੇ ਡੱਬੀ ਵੈੜ ਆ ਇਹ।
ਤੇ 2 ਨੰਬਰ ਆ ਗਈ ਵੀਰੇ ਡੱਬੀ ਵੈੜ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਕੋਈ ਤੀਜਾ ਮੰਨ ਲੈ ਯਾਰ ਵੀ ਆਪਣੀ ਲਿਆਂਦਾ ਹੁੰਦਾ ਮਾਲ ਐਵੇਂ ਤੈਨੂੰ ਘਰ ਖਰੀਦਿਆ ਹੀ ਹੁੰਦਾ।
ਆਪਣਾ ਸਾਰਾ ਮਾਲ ਖਰੀਦਿਆ ਹੀ ਆ, ਸੂਆ ਜਿਹੜਾ ਮਰਜ਼ੀ ਮੰਨ ਕੇ ਆ ਜੇ।
ਹਾਂਜੀ ਹਾਂ, ਸਮਾਂ ਇਹ ਵੀ ਵੀਰੇ ਹਫਤਾ ਲੈ ਜਾਊਗੀ, ਹਜੇ ਤਾਂ ਨਾ ਮਾੜਾ ਮੈਂ ਸਿਹਤ ਹੀ ਆਉਂਦਾ ਵੈੜ ਦੇ, ਲੈ ਨੱਪੇ ਤੋਂ ਮਸਾਂ ਹੀ ਆਉਂਦਾ ਮਨ ਵੀ
ਸਮਾਂ ਕਿੰਨਾ ਕੁ ਲੈ ਜੂ? ਹਫਤਾ ਖੁੱਲਾ ਹੀ ਲੈ ਜੂ। ਕਿੰਨਾ ਕੁ ਪਿਆ ਜੂ ਦੁੱਧ ਵੀਰੇ? ਹਜੇ ਤਾਂ ਕੱਚ ਹੀ ਮਾਰਦੀ ਆ ਜਮਾ।
ਗੱਚ ਮਾਰਦਾ ਯਾਰ।
ਚੰਗੀ ਢਿੱਲ ਢੁੱਲ ਪਈ ਆ ਹਨਾ ਹਵਾਨੇ ਚ।
ਹਾਂ ਹਾਂਜੀ, ਇਹ ਵੀਰੇ ਆਪਾਂ ਨਾ ਇਥੋਂ ਨਾਲ ਦੇ ਪਿੰਡੋਂ ਹੀ ਲਈ ਵੀ ਆ।
ਠੀਕ ਆ,
ਦੁੱਧ ਮਾਲਕਾਂ ਨੇ ਦੱਸਿਆ ਇਹਦਾ 22-23 ਕਿਲੋ।
ਅੱਛਾ ਠੀਕ ਆ।
ਹਾਂਜੀ, ਤੇ ਆਪਾਂ ਵੀ 17-18 ਮੰਨ ਕੇ ਲੈ ਲਈ ਵੀ ਇਹਨਾਂ ਦੇ ਹੀ ਦਿਓ।
ਬਾਕੀ ਮੌਸਮ ਚੰਗਾ ਮੂਹਰੇ, ਮੇਨ ਗੱਲ ਆ।
ਮੌਸਮ ਚੰਗਾ, ਵਜਨ ਵਾਲੀ ਆ, ਪੂਰੀ ਬਣੂ 10 ਦਾ ਹਵਾਨਾ ਤੈਨੂੰ ਜਿਵੇਂ ਹੁਣ ਚੀਪੇ ਦੇ ਹਿਸਾਬ ਨਾਲ ਪੂਰਾ ਬਣ ਜੂ।
ਸਹੀ ਗੱਲ ਆ। ਚਾਰ ਚਾਰ ਉਂਗਲਾਂ ਤੇ ਥਣ ਲੱਗਿਆ ਵਾ, ਕੱਲਾ ਕੱਲਾ ਕੰਨੀਆਂ ਤੇ ਸਾਰੀਆਂ ਹਵਾਨੇ ਦੇ ਤੇ ਚੰਗਾ ਥਣ ਆ ਤੋਰਦੀ।
ਹਾਂ ਹਾਂਜੀ, ਬਾਕੀ ਹੈ ਵਜਨ ਵਾਲੀ ਆ, ਕੱਦ ਵਾਲੀ ਆ, ਸਾਰਾ ਕੁਝ ਚੰਗਾ।
ਬਰੀਡ ਵਾਲੀ ਆ।
ਹਾਂਜੀ
ਤੋਰ ਕੇ ਦਿਖਾ ਦੀ ਵੀਰੇ।
ਕੱਦ ਵਾਲੀ ਆ, ਵਜਨ ਵਾਲੀ ਆ। ਸੂਆ ਤੁਸੀਂ ਤੀਜਾ ਮੰਨਣਾ ਤੀਜਾ ਮੰਨ ਲਓ, ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦਾ ਵੀਰੇ ਖਰੀਦਦੇ ਹੀ ਹੁੰਦੇ ਆ ਨਗ, ਸੂਏ ਪਿੱਛੇ ਕੋਈ ਜਦਾਈ ਨਹੀਂ। ਦੁੱਧ ਬਾਈ ਦੱਸਦਾ, ਮਾਲਕਾਂ ਨੇ ਦੱਸਿਆ ਬਈ 22 ਕਿਲੋ ਪਿਆ ਜੂ, ਨਾਲ ਦੇ ਪਿੰਡੋਂ ਲੋਕਲ ਹੀ ਲਈ ਆ ਇੱਕ ਹਿਸਾਬ ਦੀ। ਬਾਕੀ ਥਣਾ ਥੁਣਾ ਦੀ ਓਕੇ ਆ, ਕਾਚੀ ਮਾਰਦੀ, ਹਫਤਾ ਤਾਂ ਖੁੱਲਾ ਹੀ ਲੈ ਜੂ ਹਜੇ।
ਆਰਾਮ ਨਾਲ ਲੈ ਜਾਣਾ ਵੀਰੇ ਹਫਤਾ ਦਾ।
ਫਾਇਦਾ ਹੀ ਆ ਜੇ ਬਈ 4 ਦਿਨ ਵੱਧ ਵੀ ਲੈ ਜੂ ਤਾਂ ਉਨੀ ਸੋਹਣੀ ਤਿਆਰ ਹੋਊਗੀ, ਕਿਉਂਕਿ ਹੁਣ ਇਹਦੇ ਤਿਆਰੀ ਵਾਲੇ ਦਿਨ ਵੀਰੇ ਰਹਿ ਗਏ ਆ, ਜਿਹੜੇ ਦਿਨਾਂ 'ਚ ਇਹਨਾਂ ਨੇ ਫੁੱਲ ਭਰਨਾ ਹੁੰਦਾ। ਮੂਹਰੇ ਮੌਸਮ ਚੰਗਾ, ਦੁੱਧ ਜਿੰਨਾ ਮਰਜ਼ੀ ਪੀ ਲਿਓ, ਉਹ ਤੁਹਾਡੀ ਸੇਵਾ ਤੇ ਡਿਪੈਂਡ ਕਰਦਾ। ਤੇ ਵੀਰੇ ਜਾਇਜ਼ ਜੀ ਕੀਮਤ, ਜਾਇਜ਼ ਜਮਾਂ।
ਵੀਰੇ ਜਾਇਜ਼ ਜਮਾਂ, ਹਾਂ ਨਾ ਇਹ ਆਪਾਂ 62,000 ਹੀ ਦੇ ਦੇਣੀ।
ਜੋੜਾ ਲੈ ਜੇ ਸੱਜਣ ਕੋਈ।
ਹੋਰ ਹਜ਼ਾਰ ਹਜ਼ਾਰ ਖੰਡ ਦਾ ਮਾਣ ਕਰ ਦਿਆਂਗੇ।
ਜਾਇਜ਼ ਡਿਮਾਂਡ ਬਾਈ ਕਹਿੰਦਾ 62,000 ਦੀ ਦੇ ਦਾਂਗੇ। ਚੰਗੀ ਵੈੜ ਆ, ਰੇਟ ਜਾਇਜ਼ ਆ। ਬਾਕੀ ਨਗ ਨੰਬਰ ਆ ਗਿਆ ਬਾਈ 3, ਇਹਦਾ ਸੂਆ ਕਿੰਨਾ?
ਇਹ ਵੀਰੇ ਦੂਜਾ ਸੂਆ ਹੀ ਆ। ਤੇ ਦਿਨ ਇਹ ਵੀ ਹਫਤਾ ਲੈ ਜਾਊਗੀ।
ਹਫਤਾ ਖੁੱਲਾ ਹੀ।
ਹਾਂਜੀ ਪੂਰਾ। ਦੁੱਧ ਮਾਲਕਾਂ ਨੇ ਇਹਦਾ ਆਪਾਂ ਨੂੰ 23-24 ਕਿਲੋ ਇਹਦਾ ਦੱਸਿਆ।
ਅੱਛਾ, ਚੰਗਾ।
20 ਮੰਨ ਕੇ ਆਪਾਂ ਮਤਲਬ ਲਈ ਆ। ਬਾਕੀ ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਪਾਊ ਨਾ ਤਾਂ ਬਈ ਭਾਵੇਂ 10 10 ਹੀ ਰਹਿ ਜੇ।
ਇਹ ਤਾਂ ਗੱਲ ਹੈ।
ਹਾਂਜੀ।
ਫੇਰ ਤਾਂ ਬਾਈ ਕਿੱਥੇ
ਇਹ ਇਹਨਾਂ ਨੂੰ ਸੇਵਾ ਕਰ ਲਈ, ਮੈਂ ਮੂਹਰੇ ਠੰਡ ਆਉਣੀ ਆ ਤੇ ਭਾਵੇਂ ਜਿੰਨਾ ਮਰਜ਼ੀ ਚੋਈ ਜਾ।
ਇਹਨਾਂ ਤੋਂ ਜਿੰਨਾ ਮਰਜ਼ੀ ਚਲੋ, ਬੰਦਾ ਸੇਵਾ ਵਾਲਾ ਚਾਹੀਦਾ।
ਸੇਵਾ ਵਾਲਾ ਚਾਹੀਦਾ ਜੀ।
ਤੋਰ ਦੀਂ ਵੀਰੇ ਇਹਨੂੰ ਵੀ। ਰੰਗ ਪ੍ਰਿੰਟ ਬਹੁਤ ਸੋਹਣਾ ਆਇਆ ਵੈੜ ਦਾ ਵੀਰੇ, ਸੂਆ।
ਬਾਕੀ ਐ ਆ ਵੀ ਕੋਈ ਛੋਟੀ ਮੰਨ ਕੇ ਨਾ ਆਵੇ, ਵੱਡੀ ਵਹਿੜ ਆ ਪੂਰੀ।
ਚੰਗੀਆਂ ਵਹਿੜਾਂ, ਉਹ ਛੋਟੀਆਂ ਹੀ ਮੰਨ ਕੇ ਨਾ ਆਵੇ, ਯਾਨੀ 20 ਕਿਲੋ ਦਾ ਪੋਲੇ ਜੇ ਹੱਥ ਨਾਲ ਦੇਣਾ ਹੀ ਚਾਹੀਦਾ।
ਲੇਵਾ ਵੇਖ ਪੂਰਾ, ਤਾਂ ਸੂ ਤਾਂ ਹੀ ਲਾਈ ਆਉਂਦੀ ਆ।
ਫਿੱਟ ਫਿੱਟ ਲੇਵਾ, ਕੋਈ ਆਏ ਫਿਰਦਾ, ਐਨ ਪੱਟਾਂ 'ਚ ਫਸਿਆ ਪਿਆ।
ਆਹ ਦੇਖ ਲੈ ਕਿੱਥੋਂ ਤਾਈਂ
ਹਜੇ ਦਿਨ ਲੈਂਦੀ ਆ, ਜੇ ਜਮਾਂ ਡਾਲਿਆਂ ਤੇ ਵੀਡੀਓ ਪਾਉਂਦੇ ਫਿਰ ਤਾਂ ਗੱਲਬਾਤ ਹੋਰ ਹੋਣੀ ਸੀਗੀ। ਰੰਗ ਪ੍ਰਿੰਟ ਪੂਰਾ ਚੰਗਾ ਇਹਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ।
ਇਹ ਵੀਰੇ ਕੋਈ ਫਾਰਮ 'ਚ ਖੜੀ, ਅਗਲਾ ਕਹਿੰਦਾ ਯਾਰ 90,000 ਅਗਲਾ ਮੰਗ ਲਿਆ, ਤੈਨੂੰ
ਹਾਂ ਸਹੀ ਗੱਲ ਆ। ਰੰਗ ਸੋਹਣਾ ਆਇਆ ਨਾ ਇਹਦਾ। ਇਹਦਾ ਰੰਗ ਜਿਹੜਾ ਇਹ ਰੰਗ ਆ, ਇਹ ਘੱਟ ਮਿਲਦਾ ਥੋੜਾ ਜਿਹਾ।
ਜਾਤ ਵੀ ਵੀਰੇ ਕੰਨ ਦੇਖ ਨਿੱਕਾ
ਜੂਤ ਚੰਗੀ ਹੈ, ਚਿੱਟੋ ਜ਼ਿਆਦਾ ਨਾ ਇਹਦੇ ਚ। ਇਹਦੀ ਜਾਇਜ਼ ਜੀ ਡਿਮਾਂਡ?
ਇਹ ਵੀਰੇ ਜਮਾਂ ਹਾਂ ਨਾ 67,000 ਦੀ ਵੈੜ ਦੇ ਦਿਆਂਗੇ।
ਹੋ ਜੂ ਮਾੜਾ ਮੋਟਾ?
ਹਾਂ, ਛੋਟ ਛੱਪਾ ਕਰਾਂਗੇ।
ਠੀਕ ਆ, 67,000 ਦੀ ਬਾਈ ਕਹਿੰਦਾ ਦੇ ਦਾਂਗੇ, ਜਾਇਜ਼ ਹੀ ਆ ਡਿਮਾਂਡ ਬਾਈ ਦੇ। ਬਾਕੀ ਸੋਹਣਾ ਮੁੱਠੀ ਵਾਲਾ ਥਣ।
ਉਹੀ ਕੋਈ ਇਹਦੇ ਆਊ ਮਾੜਾ ਮਾੜਾ ਲੈ।
ਥਣਾ ਥੁਣਾ ਦੀ ਫੁੱਲ ਗਾਰੰਟੀ ਹੋਊਗੀ ਜੀ।
ਆ ਚੀਜ਼ ਆਊ ਇਹ।
ਥਣਾ ਥੁਣਾ ਦੀ ਥੱਲੋਂ ਨਹੀਂ ਬਹਿ ਕੇ ਉੱਠਦਾ।
ਥਣਾ ਦੇ ਵੀਰੇ ਓਕੇ ਹੋਣਗੇ ਹਾਂ, ਅਗਲਾ ਆਪ ਕੇ ਵੀ ਐ ਨਾ ਕਹਿ ਦੂ ਵੀ ਥਣੋਂ ਗਲਤ ਆ, ਮੁੜਨਾ ਪੈ ਗਿਆ।
ਗੇੜਾ ਨਹੀਂ ਵੱਜਦਾ।
ਹਾਂ, ਉਹ ਕੰਮ ਨਹੀਂਗਾ ਵੀ ਐਵੇਂ ਆਪਣਾ।
ਠੀਕ ਆ। ਆ ਤਾਂ ਤਾਜੀ ਸੂਈ, ਜਮਾਂ ਹੀ ਤਾਜੀ ਸੂਈ।
ਇਹ ਵੀਰੇ ਹਜੇ ਹੋਣੀ ਸੂਈ, ਇਹਨੂੰ ਹੋ ਗਿਆ ਅੱਧਾ ਘੰਟਾ, ਜੇਰ ਪੈਣੀ ਆ ਜਾਵੇ ਬਸ।
ਬੱਚਾ ਕੀ ਆ ਜੀ?
ਇਹ ਮਗਰ ਵੱਛੀ ਆ।
ਵੱਛੀ ਜਰਸੀ ਚ ਆ ਗਈ ਹਨਾ।
ਇਹ 6 ਦੰਦ ਦਾ ਮੂੰਹ ਤੋਂ ਵੈੜ।
ਇਹ 6 ਦੰਦ, ਕੱਢਿਆ ਥੋੜਾ ਘਣਾ ਬਾਈ ਇਹਦਾ?
ਹਾਂ ਵੀਰੇ, ਬੱਚੇ ਨੂੰ ਪਿਆਇਆ ਵਾ, ਐਵੇਂ ਕਹਿ ਦਈਏ ਬਾਹਲਾ ਨਹੀਂ ਕੱਢਿਆ ਗਾ ਜੀ।
ਕਿੰਨਾ ਕੁ ਪਿਆ ਜੂ ਵੀਰੇ?
ਦੁੱਧ ਵੀਰੇ ਵੈੜ ਦੇ ਹਿਸਾਬ ਨਾਲ 14 ਕਿਲੋ, 14-15 ਕਿਲੋ ਪਿਆ ਦੂਗੀ।
ਠੀਕ ਆ।
ਹਾਂਜੀ।
ਸੂਆ ਪਹਿਲਾ, ਮੂੰਹ ਤੋਂ 6 ਦੰਦ।
ਹਾਂਜੀ।
ਵੱਛੀ ਨੂੰ ਇਹਨੇ ਜਨਮ ਦਿੱਤਾ, ਜੇਰ ਪੈਣੀ ਹਜੇ ਬਾਕੀ ਆ।
ਆ ਜਾ ਪੁੱਤ।
ਜਦੋਂ ਪੈ ਜੂਗੀ ਤੇ ਬਾਈ ਕੋਲੋਂ ਪ੍ਰੋਪਰ ਵੀਡੀਓ ਵਗੈਰਾ ਤੁਸੀਂ ਲੈ ਥਣ ਥੁਣ ਮੋਟਾ, ਬਾਕੀ ਇਹਦਾ ਦੁੱਧ ਵੀ ਕਰਮ ਵਾਲੀ ਦਾ ਸੰਘਣਾ ਹੁੰਦਾ।
ਥਣ ਥੁਣ ਬਹੁਤ ਚੰਗਾ ਲੱਗਾ ਵੈੜ ਦਾ।
ਸੋਹਣਾ ਫਿੱਟ ਫਿੱਟ ਲੇਵਾ ਵੀਰੇ, ਮੁੱਠੀ ਵਾਲਾ ਥਣ, ਸੋਹਣੇ ਸਾਈਜ਼ ਦਾ ਲੱਗਿਆ ਵਾ, ਬਾਕੀ ਕੁਆਲਿਟੀ ਕੂਲਟੀ ਇਹਦੀ ਚੰਗੀ ਆ। ਥਣਾ ਥੁਣਾ ਦੀ ਜਮਾ ਓਕੇ
ਵੀਰੇ, ਓਕੇ ਹੋਊ ਹੁਣ ਤਾਂ, ਜੇ ਸੂਈ ਅਗਲੇ ਨੇ ਦੇਖ ਲੈਣਾ, ਚੱਕਰ ਹੀ ਕੋਈ ਨਹੀਂ।
ਯਾਰ ਸੂਈ ਤਾਂ ਬਾਈ ਚਾਹੇ ਅਗਲਾ ਚੋ ਕੇ ਲੈ ਜੇ, ਹੈ ਤਾਂ ਬੌਲਾ ਹੀ ਆ, ਪਰ ਧਾਰਾਂ ਮਾਰ ਕੇ ਲੈ ਜੇ ਅਗਲਾ, ਹਜੇ ਤਾਂ ਇਹਦੇ ਚੋਂ ਕੀ ਨਿਬੜਨਾ ਬਾਈ।
ਹਾਂ, ਥਣ ਵੀਰੇ ਦੱਸੀ ਜਾਂਦੇ ਕਿਵੇਂ ਗੱਡੀ ਫਿਰਦੀ ਵੈੜ ਪੂਰੇ ਆਏ।
ਜੇ ਮੰਨ ਲਓ 19 21 ਹੋਵੇ ਫਿਰ ਪਸਮਾ ਘਟ ਜੇ ਨਾ ਥਣ ਦਾ, ਐਨ ਫਸੇ ਪਏ ਆ, ਦਿਖਾ ਵੀ ਦਿੰਨਾ ਤੁਹਾਨੂੰ ਇੱਕ ਵਾਰੀ ਫੇਰ, ਨੇੜੇ ਤੋਂ ਚੈੱਕ ਕਰ ਸਕਦੇ ਹੋ।
ਫਸੇ ਪਏ ਪੂਰੇ।
ਸੋਹਣਾ ਸਾਈਜ਼ ਆ ਥਣਾਂ ਦਾ, ਕੱਲਾ ਕੱਲਾ।
ਮਗਰਲੇ ਪਾਸੇ
ਲਓ ਜੀ, ਚੈੱਕ ਕਰੋ। ਹੁਣ ਆਪਾਂ ਜ਼ੂਮ ਕਰਕੇ ਦਿਖਾਤੇ ਆ, ਬਸ ਠੀਕ ਆ ਬਾਈ, ਓਕੇ ਆ। ਤੇ ਇਹਦੀ ਜਾਇਜ਼ ਜੀ ਕੀਮਤ ਬਾਈ?
ਯਾਰ ਵੀ ਮੁੱਲ ਕਰਨਾ ਹੋਵੇ 55 ਕਰ ਦਈਏ, ਇਹ ਜਮਾ ਹਾਂ ਨਾ ਆਪਾਂ 47,000 ਦੇ ਦਿਆਂਗੇ।
47,000 ਦੀ ਬਾਈ ਕਹਿੰਦਾ ਦੇ ਦਾਂਗੇ ਜਮਾ ਹਾਂ ਨਾ। ਜੇ ਕੋਈ ਨਗ ਇਕੱਠੇ ਲੈ ਜਾਊਗਾ ਤਾਂ ਮਾਣ ਤਾਣ ਜ਼ਿਆਦਾ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।